Punjab 'ਚ ਮਾਨਸੂਨ ਦੀ ਬਾਰਿਸ਼ ਸ਼ੁਰੂ ਹੋ ਗਈ ਹੈ। ਲੰਬੇ ਅਰਸੇ ਤੋਂ ਸਮਾਣਾ ਇਲਾਕੇ ਦੇ ਲੋਕ ਗਰਮੀ ਤੋਂ ਪਰੇਸ਼ਾਨ ਸੀ, ਹੁਮਸ ਭਰੀ ਗਰਮੀ ਸੀ। ਪਸ਼ੂ ਪੰਛੀ ਅਤੇ ਕਿਸਾਨ, ਹਰ ਵਿਅਕਤੀ ਗਰਮੀ ਤੋਂ ਪਰੇਸ਼ਾਨ ਸੀ। ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ, ਅਸੀਂ ਕੈਮਰਾਮੈਨ ਨੂੰ ਕਹਾਂਗੇ ਇਨ ਗਲੀਆਂ ਦੇ ਵਿੱਚ, ਸਮਾਣੇ ਦੀ ਜਿਹੜੀ ਗਲੀਆਂ ਹੈ, ਸੇਖੋਂ ਕਲੋਨੀ, ਸੇਖੋਂ ਕਲੋਨੀ ਦੀ ਗਲੀਆਂ ਦੇ ਵਿੱਚ ਬਰਸਾਤ ਦਾ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ ਹੈ ਔਰ ਬਰਸਾਤ ਕਰੀਬ ਪੌਣ ਘੰਟੇ ਤੋਂ ਲਗਾਤਾਰ ਹੋ ਰਹੀ ਹੈ। ਇਸ ਗਰਮੀ ਨਾਲ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਹੈ ਇਸ ਬਰਸਾਤ ਨਾਲ, ਉੱਥੇ ਕਿਸਾਨਾਂ ਦੀ ਝੋਨੇ ਦੀ ਫਸਲ ਤੇ ਉਹ ਜਿਹੜੀ ਫਸਲਾਂ ਹੈ, ਉਹਨਾਂ ਦੇ ਲਈ ਬਰਸਾਤ ਲਾਹੇਵੰਦ ਸਾਬਿਤ ਹੋਵੇਗੀ। ਪਸ਼ੂ ਪੰਛੀ, ਪੇੜ ਪੌਦੇ ਸਭ ਨੂੰ ਇਸ ਬਰਸਾਤ ਨਾਲ ਫਾਇਦਾ ਹੋਣਾ ਹੈ।